ਪੂਰਠ ਮਹੱਲਾ ਤੀਜਾ ਦੁਤ ਕੀ ਨਿਗੁਣਿਆ ਨੂੰ ਆਪੇ ਬਸ ਲੈ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਦੀ ਸਾਜੀ ਨੂੰ ਆਜੀ ਗੁਰੂ ਖਾਲਸਾ ਸਾਹਿਬ ਜੀ ਸਤਿਗੁਰੂ ਮਹਾਰਾਜ ਸਾਹਿਬ ਸੰਤਾਂ ਦੇ ਵਿੱਚ ਸ੍ਰੀ ਗੋਵਿੰਦ ਵਾਲ ਸਾਹਿਬ ਉਹਦੀ ਸਾਜ ਰਾਜਮਾਨ ਹਨ ਨੇ ਗੁਰੂ ਅੰਮ੍ਰਿਤਸਰ ਦੇ ਸੰਕੰਨ ਵਰਸ਼ਣ ਕਰਕੇ અત્યੰਤ ਇਹ ਪੈਰਿਆਂ ਦਾ ਮੰਡਲ ਪੂਰਨ ਮਰਦ ਚੰਗਿਆਉਂ ਗਾਰੇ ਹੁੰਦਾ ਹੈ ਇਹ ਪ੍ਰਸੰਤਾ ਦੇ ਨਾਲ ਸਤਗੁਰਾਂ ਦੀ ਭਗਤੀ ਨੂੰ ਵਿਚਾਰਨੀ ਦੇ ਪ੍ਰਕਾਸ਼ ਨੂੰ ਪਾ ਕੇ ਕਹਿਤ ਰਹੇ ਹਾਂ ਮੈਂ ਗਰੀਬ ਨਵਾਯੰਤਰੀ ਜਮੇ ਨੂੰ ਪੁੱਛਿਆ ਸਿੱਖਾਂ ਨੇ ਕਿ ਮਾਰੇ ਸਾਡੇ ਤਾਂ ਕੋਈ ਗੋਲਨੀ ਪ੍ਰਵੇਸ਼ ਉਹ ਵੀ ਪ੍ਰਾਪਤੀ ਦਾ ਉਹਨੂੰ ਵੀ ਕਿਸੇ ਪ੍ਰਕਾਰ ਆਮਿਲੋ ਨਸੁਰ ਕੇ ਹਜ਼ੂਰ ਫਰਮਾਉਂਦੇ ਹੰ ਨਿਗੁਣਿਆ ਨੂੰ ਆਪੇ ਬਖਸ਼ ਲੈ ਭਾਈ ਇਹ ਭਾਈ ਜਿਨ੍ਹਾਂ ਨੂੰ ਗੁਨਾ ਦਾ ਹੰਕਾਰ ਨਹੀਂ ਆਪਣੇ ਆਪ ਨੂੰ ਨਿਰਗੁਣ ਸਮਝੇ ਹੋਣ ਹੈ ਸਾਰੇ ਗੁਣ ਪਰ ਗੁਨਾ ਦੇ ਹੰਕਾਰ ਤੋਂ ਰਹਿਤ ਹੈ ਉਹਨਾਂ ਨੂੰ ਵੀ ਆਪ ਮੇਰਾ ਵਾਹਿਗੁਰੂ ਬਖਸ਼ ਲੈਂਦਾ ਹੈ ਭਰਾਵੋ ਸਤਗੁਰੂ ਕੀ ਸੇਵਾਲਾ ਇਹ ਕੈਗਨਾਂ ਦੀ ਸੇਵਾ ਜੁਆ ਕੇ ਸਾਰੇ ਗੁਣ ਬਖਸ਼ ਦਿੰਦਾ ਹੈ ਸਰਬਾਖਮਾ ਤੀਰੁ ਸ਼ਾਂਤੀ ਜੋ ਸਰਗੁਆਦੀ ਸੇਵਾ ਲਾ ਕੇ ਨਿਰਗੁਣ ਪੁਰਖ ਜਿਹੜੇ ਜਿੰਨਾਂ ਚ ਕੋਈ ਗੁਣ ਨਹੀਂ ਉਹਨਾਂ ਨੂੰ ਵੀ ਆਪ ਬਖਸ਼ ਲੈਂਦਾ ਹੈ ਸਰਗੁਆਦੀ ਸੇਵਾ ਲਾ ਕੇ ਸਾਤਗੁਰ ਕੀ ਸੇਵਾ ਊਤਮ ਹੈ ਸਤਿਗੁਰੂ ਕੀ ਸੇਵਾ ਉੱਤਮ ਹੈ ਭਾਈ ਇਹ ਭਾਈ ਸਭ ਤੋਂ ਜਿਹੜੀ ਸੇਵਾ ਹੈ ਸਾਰਿਆਂ ਤੋਂ ਉੱਤਮ ਸ੍ਰੇਸ਼ਟ ਹੈ RAM ਨਾਮ ਚਿਤ ਲਾ ਸਤਿਗੁਰੂ ਦੀ ਸੇਵਾ ਸ੍ਰੇਸ਼ਟ ਕਿਉਂ ਹੈ ਜੀ ਜਿਹੜੇ ਗੁਰੂ ਸਾਹਿਬ ਪਰਮੇਸ਼ਰ ਦੇ ਨਾਮ ਤੇ ਕਿਤੋਂ ਆ ਜਾਂਦੇ ਹਨ ਲਾ ਦਿੰਦੇ ਹਨ ਹਰ ਜੀਓ ਆਪੇ ਬਖਸ਼ ਮਿਲਾ ਔਰ ਯਾਸ ਕਰਦੇ ਰਹਿੰਦੇ ਹਨ ਕਿ ਹਰੀ ਜੀ ਆਪੀ ਕਿਰਪਾ ਕਰਕੇ ਸਾਡੇ ਅਗੁਣਾ ਨੂੰ ਬਖਸ਼ ਕੇ ਆਪਦੇ ਨਾਲ ਮਿਲੋ ਗੁਣਹੀਣ ਹਵ ਅਪਰਾਧੀ ਭਾਈ ਇਹ ਭਾਈ ਅਸੀਂ ਗੁਨਾਹ ਤੁਸੀਂੇ ਹੋ ਅਪਰਾਧੀ ਅਪਰ ਹੋਰ ਦੇਵੀ ਦੀ ਪੂਜਾਨਾ ਕਰਨ ਵਾਲੇ ਹਾਂ ਅਪਰਾਧੀ ਗੁਨਾਹਗਾਰ ਹਾਂ ਪੂਰੇ ਸਤਗੁਰ ਲੇਰਲਾ ਰਈ ਸੂਰਜਾ ਨਾਲ ਅਗਦੀ ਸੰਗਤ ਵਿੱਚ ਸਾਨੂੰ ਰੁਲਾ ਰਿਹਾ ਬਖਸ਼ਿਸ਼ ਕੀਤੀ ਮਿਲ ਲਿਆ ਹੈ ਰਹਾਉ ਕੌਣ ਕੌਣ ਅਪਰਾਧੀ ਬਖਸ਼ਿਆਨ ਪਿਆਰੇ ਪਿਆਰਿਓ ਕਿਹੜੇ ਕਿਹੜੇ ਗੁਨਾਹਗਾਰ ਆਜਾਮਲ ਗੰਕਾਰਕ ਅਜਾਮਲ ਗੱਜ ਗੰਕਾਰ ਪਤਦ ਕਰੂ ਕੀਨੇ ਤੇ ਉਪਰਕਾਰ ਪਰੇ ਆਮਨਾਉ ਲੀਨੇ ਕਿਹੜੇ ਕਿਹੜੇ ਗੁਨਾਹਗਾਰ ਬਖਸ਼ੀਏ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਬਖਸ਼ ਲਿਆ ਹੈ ਬਿਆਨ ਪਹਣ ਸਾਚ ਸਬਦ ਵਿਚਾਰ ਜਗ੍ਰਤ ਸਾਚ ਸਬਦ ਵਿਚਾਰ ਸੱਚ ਸਬਦ ਵਿਚਾਰ ਸੱਚ ਦੁਦ ਸੱਚ ਨੂੰ ਇਸ ਸੱਚੇ ਨੂੰ ਪਹੁੰਚਣਾ ਹੈ ਨਾ ਬੁਲਾਮਾ ਸਿਖਲਾ ਬੁਲਾਈਏ ਹੈ ਤਾਂ ਨਹੀਂ ਇੱਥੇ ਦੁਦ ਸਤਵਾਮੂ ਸੱਚ ਸਬਦ ਵਿਚਾਰ ਹੈ ਜਿੱਥੇ ਸੱਚ ਸਬਦ ਵਿਚਾਰ ਸਕੇ ਗੁਰਾਂ ਦੇ ਸਬਦ ਵਿਚਾਰ ਪ੍ਰਾਪਤ ਹੁੰਦੀ ਹੈ ਸਚੇ ਸਚੇ ਦੇ ਸ਼ਬਦੀ ਵਿਚਾਰ ਕਰਕੇ ਪਾਉ ਯਾਰ ਇਹਦਾ ਜੋ ਪਰੇਸ਼ਾਹ ਉਹਦੀ ਵਿਚਾਰ ਦੱਸ ਕੇ ਸਤਗੁਰਾਂ ਨੇ ਪਾਉ ਯਾਰ ਪਾਰ ਉਤਾਰਿਆਨ ਭਾਈ ਇਹ ਭਾਈ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਲਿਆ ਮਹਾਰਾਜ ਨੇ ਸਤਗੁਰੂ ਦੇੜਾ ਚ ਸਤਗੁਰੂ ਵੀ ਮੰਗ ਦੇ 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 ਤੇ ਚਾੜ ਕਰਕੇ ਬਖਸ਼ਣ ਕੀਤੀ ਹੈ ਸੰਸਾਰ ਸਮੁੰਦਰ ਤੇ ਨਹੀਂ ਜੁਗ ਬਣ ਰਚਾ ਮੋਤੀ ਰੂਪੀ ਕਰਾਰੇ ਸੇ ਪੁਜਾਉਂਦਾ ਹੈ ਮਨੂਰੇ ਤੇ ਕਾਂਚਨ ਭੇ ਭਾਈ ਜਿਵੇਂ ਸਰ ਸੰਗੇ ਜੀ ਤਾਰਸ ਜਿਹੜਾ ਹੈ ਲੋਹੇ ਦੀ ਮੈਨ ਉਸੇ ਨਾਲ ਨਹੀਂ ਬਣਾ ਸਕਦਾ ਲੋਹੇ ਨੂੰ ਅੱਖਾਂ ਚੋਂ ਤਾਂ ਨਹੀਂ ਬਣਾ ਸਕਦਾ ਪਰ ਸਤਿਗੁਰੂ ਮਹਾਰਾਜ ਦਾ ਇਹਦਾ ਪ੍ਰਤਿਆਸ ਹੈ ਮਨੂਰੇ ਤੇ ਕਾਂਚਨ ਭੇ ਭਾਈ ਲੋਹੇ ਦੀ ਮੈਲ ਵੀ ਨਹੀਂ ਆਈ ਜਿਹੜੇ ਪੁਰਖ ਸੰਗੇ ਅਤੰਤ ਪਾਪਾ ਕਰਕੇ ਗਰਸੇ ਹੋਏ ਉਹ ਵੀ ਕੰਚ ਸੁਭ ਬ੍ਰਹਮ ਦਾ ਰੂਪ ਹੋ ਗਏ ਹੈ ਭਾਈ ਗੁਰ ਪਾਰਸ ਮੇਲ ਮਿਲਾਏ ਗੁਰ ਪਾਰਸ ਰੰਗੇ ਉਹਨਾਂ ਦੇ ਮੇਲ ਕਿਸ ਵਾਹਿਗੁਰੂ ਨੇ ਜਿਨ੍ਹਾਂ ਦੇ ਤਾਂ ਮਨਾਉਣਾ ਕੀਤਾ ਹੈ ਗੁਰੂ ਮਹਾਰਾਜ ਸਾਚ ਆਰਸ ਰੂਪ ਉਹ ਜੋ ਆਪ ਹਨ ਨਾਮ ਦੇ ਮੇਲ ਤੇ ਮਿਲਾ ਕੇ ਉਹਨਾਂ ਨੂੰ ਸੁਧਿ ਰੂਪ ਬਣਾਇਆ ਆਪੇ ਛੂਡ ਲਾਓ ਮਨ ਵਸਿਆ ਭਾਈ ਇਹਨੂੰ ਸਿੱਖਣ ਆਪਾ ਭਾਵ ਛੱਡਦਾ ਹੈ ਉਹ ਲੋ ਦੇ ਨਵੇਂ ਮੰਦਿਰ ਵਸ ਗਿਆ ਹੈ ਭਾਈਓ ਨਾ ਕੀ ਜੋਤ ਮਿਲਾ ਜੋਤੀ ਦੇ ਨਾਮ ਦੇ ਵਿੱਚ ਜੋਤ ਕਰਕੇ ਜੀਉ ਤੇ ਨਦੀ ਮਾਰਨ ਮਲਾ ਲਈ ਹੈ ਹੋ ਵਾਰੀ ਹੋ ਵਾਰਨੇ ਭਾਈ ਜਿਹਦੀ ਜਿਵੇਂ ਸੂਰਜ ਦੇ ਵਿੱਚ ਦੀਵੇ ਦੀ ਲੋਹ ਦੰਨ ਜਨ ਦੇ ਵਿੱਚ ਸਮਾ ਜਾਂਦੀ ਹੈ ਐਂ ਦਿੱਤੀ ਜਾਣੇਗਾ ਸਾਰਾ ਦ੍ਰਮ ਗਿਆਨ ਦੇ ਵਿੱਚ ਲੀਨ ਹੋ ਗਿਆ ਤੇ ਆਤਮਾ ਵੀ ਉਸ ਵਿੱਚ ਲੀਨ ਹੋ ਗਏ ਹੋ ਵਾਰੀ ਹੋ ਵਾਰਨ ਭਾਈ ਅਸੀਂ ਵਾਰ-ਵਾਰ ਬਲੇਹਾਰ ਜਾਂਦੇ ਹੁਣ ਭਾਈ ਜਿਹਨਾਂ ਨੇ ਹੋਮੇ ਵਾਰ ਦਿੱਤੀ ਹੈ ਆਪਣੀ ਹੋਮੇ ਵਰਗੀ ਹੈ ਰੋਕੀ ਹੈ ਕੁਰਬਾਨ ਕੀਤੀ ਹੈ ਉਹ ਤੁਸੀਂ ਵਾਰਨੇ ਜਾਂਦੇ ਹੋ ਸਤਿਗੁਰੂ ਕੋ ਸਤ ਬਲੇਹਾਰ ਜਾ ਜਿਹਨੂੰ ਸਤਿਗੁਰੂ ਨੇ ਹੋਮੇ ਨੂੰ ਮਿਤੀਆ ਹੈ ਰੋਕਿਆ ਹੈ ਉਹਨੋ ਸਤਿਗੁਰੂ ਤੋਂ ਸਤਿ ਕਿਰਵਾਰੀ ਮੇਨ ਹਾਰ ਜਾਣੇ ਹਾਂ ਨਾਮ ਨਿਧਾਨ ਜਿੰਨ ਦਿੱਤਾ ਭਾਈ ਉਹਨੋ ਸਤਿਗੁਰੂ ਜੇ ਦਾ ਖਜ਼ਾਨਾ ਹੋ ਮੈਨੂੰ ਮਿਲਣੋ ਆਪੇ ਦਿੱਤਾ ਹੈ ਭਰਾਓ ਗੁਰਮਤ ਪਹਿਜ ਸਮਾ ਗੁਰਮਤ ਹੋਮੈ ਦਾ ਮਿਲਣੋ ਨਾਮ ਕੀਤਿਆ ਜਿਹਨੇ ਕਈ ਗੁਰਮਤ ਗੁਰਾਂ ਦੀ ਮੱਤ ਸਿੱਖਿਆ ਦੁਆਰਾ ਤੁਝ ਸੁਣਾਈ ਹੁੰਦੀ ਮਲਾਬ ਹੋਇਆ ਹੈ ਵੇਨੋ ਸਹਿਜ ਨਾ ਉਪਜੈ ਭਾਈ ਸਤਿਗੁਰਾਂ bina ਅਪਰੋਹ ਗਿਆਨ ਚਾਮਲਵਤ ਗਿਆਨ ਜਿਹੜਾ ਆਪਣੀ ਆਤਮਾ ਨੂੰ ਵੇਖਣਾ ਹੈ ਇਹ ਨਹੀਂ ਪੈਦਾ ਹੁੰਦਾ ਹੈ ਭਾਈ ਜੋ ਗਿਆਨੀਆਂ ਜਾ ਇਹ ਹੋਈ ਹੈ ਇਹ ਆਪਣੇ ਗਿਆਨ ਅਨੁਭਵ ਅਸਾਜ ਕੋ ਬਸਤਿਕਾਜ ਕੋ ਹੋਈ ਹੈ ਗੁਰਮਤਿ ਦੇ ਗੁਰਮਤਿ ਦਵਾਰ ਆਇਆ ਪ੍ਰਾਪਤ ਹੋਇਆ ਉਹਨਾਂ ਨੂੰ ਜਾ ਕੇ ਪੁੱਛ ਲੋ ਆਪ ਕੋ ਨਹੀਂ ਹੋਇਆ ਕਿਸੇ ਨੂੰ ਸਤਿਗੁਰ ਕੀ ਸੇਵਾ ਸਦਾ ਕਰ ਭਾਈ ਇਸ ਕਰਕੇ ਭਾਈ ਸਤਿਗੁਰਾਂ ਦੀ ਤਹਿਰ ਕਰਿਆ ਕਰ ਹਮੇਸ਼ਾ ਲਈ ਸਦਾ ਵਾਸਤੇ ਕਿਉਂ ਆਪ ਗਵਾ ਤੁ ਆਪਾ ਭਾਉ ਗਵਾ ਕਰਕੇ ਦੇ ਮਹਾਨ ਹਰਮਤੀ ਭਾਉ ਉਪਜੈ ਭਾਈ ਗੁਰਮਤਿ ਦਵਾਰ ਮੰਨ ਤੀਏ ਤੋਂ ਭੈ ਪਰਮੇਸ਼ਰ ਦਾ ਕਿ ਹਰ ਵਕਤ ਸਭ ਸੁਣਦਾ ਹੈ ਸਭ ਵੇਖਦਾ ਹੈ ਕਿਉ ਮੁਕਰ ਪਿਆ ਜਾ ਜਦੋਂ ਪਹਿ ਪਹਿਗਾ ਹੋ ਜਾਵੇ ਭੌ ਕਰਨੀ ਸੱਚ ਸਾ ਜਿਵੇਂ ਪਰਮੇਸ਼ਰ ਦਾ ਹਰ ਵਕਤ ਅੰਗ ਸੰ ਸਮਿਨਾਏ ਇਹ ਪਹਿ ਰੂਪੀ ਕਰਨੀ ਕੁਮਾਰੀ ਹੈ ਇਹ ਸਾਰੂਪ ਸੱਚੇ ਦੀ ਪ੍ਰਾਪਤੀ ਆਪ ਤੇ ਸ੍ਰੀਸ਼ਟ ਹੈ ਪ੍ਰੀਮ ਪਦਾਰਥ ਪਾਈਏ ਭਾਈ ਤੇ ਭਾਈ ਸਤਿਗੁਰਾਂ ਦੀ ਸ਼ਰਨ ਕਿ ਮਿਲ ਕੇ ਪ੍ਰੇਮ ਰੂਪੀ ਪਦਾਰਥ ਪਾਈਦਾ ਹੈ ਸੱਚ ਨਾਮ ਆਧਾਰ ਸੱਚੇ ਨਾਮ ਦਾ ਆਸਰਾ ਗੁਰੂ ਸਾਹਿਬ ਬਖਸ਼ਦੇ ਸੱਚੇ ਨਾਮ ਪ੍ਰੇਮ ਰੂਪੀ ਪਦਾਰਥ ਕਰਕੇ ਸੰਗਤੂ ਪਾਈਦੇ ਹੈ ਸਤਿਗੁਰਾਂ ਦਾ ਸੱਚੇ ਪਾਤਸ਼ਾਹ ਦੇ ਨਾਮ ਦਾ ਆਸਰਾ ਹੁੰਦਾ ਹੈ ਤੇ ਸੱਚੇ ਨਾਮ ਦੇ ਹਜ਼ਾਰ ਆਸਰੇ ਕਰਕੇ ਪ੍ਰੇਮ ਪਰਮ ਪ੍ਰੇਮ ਦਾ ਸਵਰ ਜੋ ਪਰਮੇਸ਼ਰ ਰਾਮ ਨਰੇਤਾ ਰੂਪ ਇਹ ਪਿਆਰ ਸੁਪਾਈ ਦੇ ਪਾਈ ਨੂੰ ਸਤਿਗੁਰੂ ਕੀ ਹੈ ਆਪਣਾ ਭਾਈ ਜਿਹਨੇ ਜਾਣੇ ਸਤਿਗੁਰਾਂ ਨੂੰ ਜਿਹੜਾ ਸੇਵਨ ਕਰਦੇ ਹਮੇ ਭਾਈ ਪੂਜਨ ਕਰਦੇ ਐ ਤਿੰਨ ਕਾ ਹਉ ਲਾਗ ਉਪਾਈ ਉਹਨਾਂ ਦੇ ਅਸੀਂ ਭਾਈ ਚਰਨੀ ਲੱਗੀ ਇੰਨਾ ਪਿਆਰ ਹੈ ਸਾਡਾ ਜਾਨਮਸਲਾਰੀ ਆਪਣਾ ਭਾਈ ਉਹਨਾਂ ਪਿਆਰਿਆਂ ਦੇ ਚਰਨੀ ਲੱਕੇ ਆਪਣੇ ਜਿਵੇਂ ਵੀ ਸਵਾਰ ਲਈ ਇਹ ਭਾਈ ਚੰਗੇ ਪਾਸੇ ਲਾ ਕੇ ਹੁਣ ਭੀ ਲਈ ਬਖਸਾਈ ਜਿਹੜੀਆਂ ਪਿੱਛੇ ਆਊਗਾ ਤੋ ਹੋਈਆਂ ਉਹਨਾਂ ਰੋਣੋਂ ਦੇ ਚਰਨੀ ਲਾ ਕੇ ਬਖਸ਼ਾ ਲੀਏ ਤੁਹਾਨੂੰ ਗੁਰਮੁਖ ਸਿੱਖਾਂ ਨੇ ਸੱਚ ਬਾਣੀ ਸਤਿਗੁਰੂ ਕੋਲ ਵੀ ਜਿਹੜੀ ਆਸੀ ਸੰਤਾਂ ਨੇ ਥੱਲੇ ਦਵਾਈ ਹੈ ਉਹਨੂੰ ਵਿਚਾਰ ਕਰਕੇ ਬਖਸ਼ਾ ਲੀਏ ਚੰਗੇ ਪਾਸੇ ਲਾਈਏ ਸੱਚ ਬਾਣੀ ਸੱਚ ਸ਼ਬਦ ਹੈ ਭਾਈ ਸਤਿਗੁਰਾਂ ਦੀ ਬਾਣੀ ਨਹੀਂ ਸੱਚੀ ਹੈ ਇਹ ਸੱਚਾ ਸ਼ਬਦ ਉਪਦੇਸ਼ ਵੀ ਗੁਰਾਂ ਦਾ ਸੱਚਾ ਹੈ ਸੁਰ ਕਿਰਪਾ ਤੇ ਹੋਏ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਸੱਚੀ ਜੋ ਬਾਣੀ ਹੈ ਇਹ ਵੀ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦੀ ਹੈ ਸੱਚਾ ਜਿ ਇਹ ਸ਼ਬਦ ਉਪਦੇਸ਼ ਹੈ ਵੀ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਸੱਚੀ ਜਿਸੀ ਬਣਾਉਤ ਹੈ ਸਤਿ ਨੰਸਰੂ ਬ੍ਰਹਮ ਉਹ ਸੱਚੇ ਸਤਿਗੁਰ ਬ੍ਰਹਮ ਸੱਚ ਹੈ ਗੁਰਾਂ ਦੀ ਕਿਰਪਾ ਕਰਕੇ ਸੱਚੀ ਬਾਣੀ ਗੁਰਾਂ ਦੀ ਕਰਕੇ ਸੱਜਾ ਬ੍ਰਹਮ ਪ੍ਰਾਪਤ ਹੁੰਦਾ ਹੈ ਪਾਈ ਗੁਰਾਂ ਦੀ ਕਿਰਪਾ ਕਰਕੇ ਨਾਲਕ ਨਾਮ ਹਰ ਮਨ ਵਸੈ ਭਾਈ ਸਤਿਗੁਰੂ ਜੀ ਕਹਿੰਦੇ ਗੁਰੂ ਅਰਜਨਦਾਸ ਦਾ ਹੀ ਕਰਤਾਰ ਦਾ ਨਾਮ ਮਨ ਜਦੋਂ ਵਸ ਜਾਵੇ ਇਸ ਵਿਗਨ ਨਾ ਲੱਗੇ ਕੋਈ ਨਾ ਕੋਈ ਦੇਵ ਦੇਵਤਾ ਰਾਖਸ਼ੀ ਦੈਤ ਜੀ ਤੂੰ ਭਾਵੇਂ ਚੁੰਮਣ ਜਦੋਂ ਕਰਦਾ ਸੀ ਵਿਸ਼ਨੂੰ ਪ੍ਰਾਣ ਦੇ ਲਿਖਿਆ ਹੋਇਆ ਹੈ ਦਇਓ ਤੇ ਨੀ ਮਾਤਾ ਰੂਪ ਧਾਰ ਕੇ ਤੁਆ ਨੂੰ ਜੰਦ ਹੀ ਰੋਣ ਲੱਗਦੀ ਆ ਕਿ ਕਹੇ ਕਿਹਾ ਕੇ ਪੁੱਤਰ ਮੈਂ ਤੈਨੂੰ ਭਾਗ ਦੇ ਆਂ ਤੂੰ ਕਿਉਂ ਇੰਦੇ ਚਰਿਆ ਆਇਆ ਰਹਿ ਨਾਜ਼ਨ ਪ੍ਰਵਾਹ ਨਹੀਂ ਕੀਤੀ ਉਹ ਦਾਇਤ ਵੀ ਜਿਹੜਾ ਮਾਣ ਵਾਲੂ ਘਰ ਤੇ ਰੋਂਦਾ ਸੀ ਇਸ ਪ੍ਰਕਾਰ ਕੋਈ ਵੀਨ ਨਹੀਂ ਲੱਗਦਾ ਜੋ ਪਰਮੇਸ਼ਰ ਦੀ ਸ਼ਰਨ ਵਿੱਚ ਲੱਗੇ ਹੋਏ ਰਹਿਣ ਤੂੰ ਉਹ ਧਗਤ ਭੈ ਨਹੀਂ ਸਿੱਕੀ ਤਾ